ਦੇਖੋ ਜੀ, ਇਹ ਰਾਈਡ ਸ਼ੁਰੂ ਹੋਈ ਹੈ ਤਿੰਨ ਚਾਰ ਵੱਖ ਵੱਖ ਜਗ੍ਹਾ ਤੋਂ, ਦਿੱਲੀ ਤੋਂ, ਚੰਡੀਗੜ੍ਹ ਤੋਂ, ਲੁਧਿਆਣਾ ਤੋਂ ਤੇ ਕੁਝ ਬੰਦੇ ਬਠਿੰਡੇ ਤੋਂ ਵੀ ਆਏ ਜੀ। ਤੇ ਇਹ ਰਾਈਡ ਹੈਗੀ ਸਪੈਸ਼ਲੀ ਡੈਡੀਕੇਟਿਡ ਟੂ ਸਾਡੇ ਗ੍ਰੇਟ ਬਾਈ ਸਿੱਧੂ ਮੂਸੇਵਾਲੇ ਬਾਈ ਨੂੰ। ਤੇ ਆਪਾਂ ਕੱਲ੍ਹ ਦੇ ਚਲੇ ਹੋਏ ਆ ਸਾਰੇ, ਸਪੈਸ਼ਲੀ ਦਿੱਲੀ ਵਾਲੇ ਬੰਦੇ, ਤੇ ਅੱਜ ਪਹੁੰਚੇ ਸਵੇਰੇ ਇੱਥੇ ਆ ਕੇ। ਤੇ ਬਸ ਹੁਣ ਦੇਖ ਰਹੇ ਹੋ ਤੁਸੀਂ, ਦਿੱਲੀ ਵਾਲੇ ਹੁਣ ਪਹੁੰਚ ਰਹੇ ਇੱਥੇ। ਤੇ ਆਪਾਂ ਲੋਕਲ ਬੰਦੇ ਸੀਗੇ ਜੋ ਪੰਜਾਬ ਦੇ, ਚੰਡੀਗੜ੍ਹ, ਆਪਣਾ ਬਠਿੰਡੇ, ਲੁਧਿਆਣੇ, ਉਹ ਹੁਣ ਪਹਿਲੇ ਪਹੁੰਚ ਗਏ ਸੀਗੇ। ਹਾਲੇ ਤੱਕ ਤਾਂ ਨਹੀਂ ਮਿਲੇ ਜੀ, ਉਹੀ ਪਲਾਨ ਹੈਗਾ ਸਾਡਾ ਬਾਪੂ ਜੀ ਨੂੰ ਮਿਲਣ ਦਾ ਅੱਜ। ਤੇ
ਕੀ ਮੰਗ ਕਰਦੇ ਹੈ ਕੋਈ ਪਰਿਵਾਰ?
ਦੇਖੋ ਜੀ, ਆਪਾਂ ਤਾਂ we want justice for our big brother, ਕਿਉਂਕਿ ਹਾਲੇ ਤੱਕ ਜੋ ਸਾਨੂੰ ਜਸਟਿਸ ਚਾਹੀਦਾ, ਉਹ ਹਾਲੇ ਤੱਕ ਸਾਨੂੰ ਲੱਗਦਾ ਕਿ ਨਹੀਂ ਹੋਇਆ। ਤੇ we want justice, we are here to support their family, ਬਾਪੂ ਜੀ ਸਪੈਸ਼ਲੀ ਐਂਡ ਮਦਰ ਜੀ। ਤੇ ਮੈਂ ਉੱਦਾਂ ਇੱਥੇ ਇੰਡੀਆ 'ਚ ਨਹੀਂ ਰਹਿੰਦਾ, ਮੈਂ ਬਾਹਰ ਰਹਿੰਦਾ, ਮੈਂ ਦੁਬਈ ਰਹਿੰਦਾ ਤੇ ਮੈਂ ਕਨੈਕਟਡ ਹੈਗਾ ਆਪਣਾ ਸਿੰਘ ਐਮਸੀ ਮੋਟਰਸਾਈਕਲ ਯੂਏਈ, ਦੁਬਈ ਰਹਿੰਦੇ ਆ। ਤੇ ਸਾਡੇ ਸਿੱਧੂ ਬਾਈ ਨੇ ਇੱਕ ਗੋਟ Song ਤੁਸੀਂ ਸੁਣਿਆ ਹੋਣਾ, ਉਹ ਵੀ ਸਾਡੇ ਬਾਈ ਨੇ ਸਾਡੇ ਨਾਲ ਕੀਤਾ ਹੋਇਆ, ਸਾਡੇ ਕਲੱਬ ਨਾਲ ਕੀਤਾ ਹੋਇਆ ਉੱਥੇ। ਤੇ ਸਪੈਸ਼ਲ ਪਿਆਰ ਹੈਗਾ ਬਾਈ ਲਈ।
ਸਾਰਿਆਂ ਨੇ ਮਿਲ ਕੇ ਇਹ ਰਾਈਡ ਪ੍ਰਪੇਅਰ ਕੀਤੀ ਕਿ ਅਸੀਂ ਮੂਸਾ ਪਿੰਡ ਜਾਵਾਂਗੇ, ਮੂਸੇਵਾਲਾ ਦੇ ਹਵੇਲੀ। ਇਹ ਰਾਈਡ ਸਿਰਫ ਉਹਨਾਂ ਨੂੰ ਟ੍ਰਿਬਿਊਟ ਦੇਣ ਲਈ ਹੈ, ਜੋ ਉਹਨਾਂ ਨੇ ਆਪਦੀ ਲਾਈਫ 'ਚ ਅਚੀਵਮੈਂਟਸ ਕੀਤੀਆਂ ਬਹੁਤ ਹੀ ਘੱਟ ਉਮਰ ਦੇ ਵਿੱਚ। ਤਾਂ ਅਸੀਂ ਉਹ ਬਸ ਉਹਨਾਂ ਨੂੰ ਆ ਕੇ ਦੇਖਣਾ ਚਾਹੁੰਦੇ ਸੀ ਤੇ ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, even for my kids also, ਕਿ ਉਹ ਮੂਸੇਵਾਲਾ ਭਾਜੀ ਤੋਂ ਕੁਝ ਸਿੱਖਣ, ਉਹਨਾਂ ਦੀ ਅਚੀਵਮੈਂਟ ਤੋਂ ਸਿੱਖਣ ਤੇ ਉਸ ਲੈਵਲ ਲਈ ਮਿਹਨਤ ਕਰਨ ਤੇ ਅੱਗੇ ਵਧਣ।
ਕਿਵੇਂ ਲੱਗਿਆ ਕਿ ਮੂਸਾ ਪਿੰਡ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਜਿਹੜੇ ਸਿੱਧੂ ਦੇ ਫੈਨ ਪਹੁੰਚੇ ਹੋਏ ਨੇ ਪਰਿਵਾਰ ਨੂੰ ਮਿਲਣ ਦੇ ਲਈ, ਜਸਟਿਸ ਦੀ ਵੀ ਮੰਗ ਕਰ?
ਨਹੀਂ, ਬਹੁਤ ਵਧੀਆ ਲੱਗਿਆ। ਅਸੀਂ ਵੈਸੇ ਸਾਡੀ ਰਾਈਡ ਤਾਂ ਫਸਟ ਟਾਈਮ ਹੈ ਇੱਥੇ, ਬਟ ਅਸੀਂ ਟੀਵੀ ਤੇ ਦੇਖਦੇ ਰਹਿੰਦੇ ਹਾਂ, ਪੀਟੀਸੀ ਚੈਨਲ ਤੇ ਜਿੱਦਾਂ ਲਾਈਵ ਚੱਲਦਾ ਹੈ ਐਵਰੀ ਸੰਡੇ। ਕਾਫੀ ਟਾਈਮ ਦਾ ਪਲਾਨ ਸੀ ਤਾਂ ਬਹੁਤ ਵਧੀਆ ਵੀ ਲੱਗਿਆ। ਮੈਂ ਓਨੈਸਟਲੀ ਦੱਸਾਂ ਤਾਂ ਮੈਂ ਪਹਿਲਾਂ ਸਿੱਧੂ ਭਾਜੀ ਦੀ ਇੰਨੀ ਜ਼ਿਆਦਾ ਫੈਨ ਨਹੀਂ ਸੀ, ਨਾ ਹੀ ਫੋਲੋਅਰ ਸੀ, ਬਟ ਜਦੋਂ ਇਦਾਂ ਦੀ ਟ੍ਰੈਜਡੀ ਹੋਈ ਤੇ ਉਹਨਾਂ ਦੇ ਗਾਣੇ ਸੁਣੇ ਤਾਂ ਹੁਣ ਉਹਨਾਂ ਦੇ ਗਾਣਿਆਂ ਦੇ ਮੀਨਿੰਗ ਸਮਝ ਆਉਂਦੇ ਆ ਤੇ ਮੈਨੂੰ ਲੱਗਦਾ ਕਿ ਮੈਂ ਉਹਨਾਂ ਦੀ ਹੁਣ ਸਟਰੋਂਗੈਸਟ ਫੋਲੋਅਰ ਆ ਤੇ ਫੈਨ ਆ। ਸੋ ਇਹੀ ਅਰਦਾਸ ਕਰਾਂਗੇ ਕਿ ਉਹਨਾਂ ਨੂੰ ਜਸਟਿਸ ਮਿਲੇ। ਬਾਕੀ ਤਾਂ ਸਭ ਨੂੰ ਪਤਾ ਹੀ ਹੈ ਵੀ ਕੀ ਹਾਲਤ ਅੱਜ ਕੱਲ੍ਹ ਸਰਕਾਰਾਂ।
ਜਿਹੜੇ ਰਾਈਡਰ ਤੁਸੀਂ ਚੱਲੇ ਹੈਗੇ ਹੋਗੇ, ਸਿਰਫ ਇਕੱਲੇ ਚੰਡੀਗੜ੍ਹ ਤੋਂ ਜਾਂ ਵੱਖ-ਵੱਖ ਜਗ੍ਹਾ ਤੋਂ ਇਕੱਠੇ ਹੋਏ ਹੋ ਕਿਤੇ?
ਅਲੱਗ-ਅਲੱਗ ਤੋਂ ਹੈ, ਚੰਡੀਗੜ੍ਹ, ਲੁਧਿਆਣਾ, ਬਠਿੰਡਾ, ਮੋਹਾਲੀ, ਅਲੱਗ-ਅਲੱਗ ਸ਼ਹਿਰਾਂ ਤੋਂ ਅਸੀਂ ਆਏ, ਦਿੱਲੀ ਤੋਂ ਵੀ ਆਏ ਆ ਕੁਛ ਰਾਈਡਰ, ਤੇ ਸਿਰਫ ਭਾਜੀ ਨੂੰ ਟ੍ਰਿਬਿਊਟ ਦੇਣ ਲਈ ਆਏ ਆ, ਅਸੀਂ ਉਹਨਾਂ ਦੀ ਫੈਮਿਲੀ ਨੂੰ ਮਿਲਣ ਲਈ ਆਏ ਆ ਇੱਥੇ।
ਬਾਕੀ ਇੱਧਰ ਖੜ ਜਾਓ ਬਾਈ, ਤੁਸੀਂ ਇਹਨਾਂ ਨੂੰ ਕਹਿ ਦਿਓ।
ਬਾਈ, ਦੂਜੇ ਪਾਸੇ ਵਗ ਜਾ ਯਾਰ।
ਇਹਦਾ ਟੀਮ ਨੂੰ ਕਰਾ ਲੈਂਦੇ ਭਰਾ।
ਇਹ ਬਾਕੀ ਐਵੇਂ ਉੱਧਰ ਬਹਿ ਜਾਓ, ਉੱਧਰ ਹੀ ਹੁੰਦੇ ਆ।
ਟੀਮ ਨਾਲ ਕਰਾ ਲਓ।
ਗਰੁੱਪ ਜਿਹਾ ਬਣਾ ਲਓ ਇੱਕ ਵਾਰ ਇਕੱਠੇ।
ਆਈਂ ਖੜ ਜਾਓ ਜੀ, ਆਈਂ ਇੱਧਰੋਂ ਫੋਟੋ ਖਿੱਚ ਦਿਓ।
ਆਪਣੇ ਦਿਲ ਤੋਂ ਆਪਣੇ
ਭਾਈ ਜੀ, ਬਾਕੀ ਇੱਧਰ ਖੜ ਜਾਓ ਪਿੱਛੇ ਹੋ ਕੇ।
ਕਿ ਅਸੀਂ ਵੀ ਇਸ ਲਾਇਕ ਹੋਈਏ ਕਿ ਆਪਣੇ ਭਾਗ ਅੰਕਲ ਦੇ ਦਰਸ਼ਨ ਕਰ ਸਕੀਏ। ਬਸ ਧੰਨ ਭਾਗ ਸਾਡੇ, ਬਸ ਇੰਨੀ ਕਵਾਂਗੇ ਜੀ, ਇਹ ਸਾਰੇ ਵੀਰ ਆਪਣੇ ਆਏ ਆ ਦਿੱਲੀ, ਹਰਿਆਣਾ, ਪੰਜਾਬ ਤੋਂ।
ਆਪਣਾ ਪੰਚਾਇਤ ਦੇ ਵਿੱਚ ਹੋਣੀ ਹੈ, ਦੱਸਿਆ ਸੀ। ਤੇ ਮੈਂ ਤਾਂ ਤੁਹਾਡਾ ਸ਼ੁਕਰੀਆ ਹੀ ਕਰਦਾ ਵੀ ਤੁਸੀਂ ਹਾਲੇ ਤੱਕ ਆਪਦੇ ਭਰਾ ਦੀ ਯਾਦ ਨੂੰ ਜਾਂ ਤੁਹਾਡੇ ਮਨ ਦੇ ਵਿੱਚ ਇੱਕ ਟੀਸ ਹੈਗੀ ਹੈ ਨਾ, ਜਿਹਨੂੰ ਲੈ ਕੇ ਤੁਸੀਂ ਚੱਲੇ ਹੋ। ਪਰਮਾਤਮਾ ਤੁਹਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੁਹਾਡਾ ਸਾਰਿਆਂ ਨੂੰ ਜੀ ਆਇਆਂ ਕਹਿਣਾ, ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ।